ਹਾਂਜੀ, ਕੀ ਨਾਮ ਹੈ ਸਰਪੰਚ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜਰਨੈਲ ਸਿੰਘ ਹੈ। ਮੈਂ ਸ਼ੇਖਪੁਰ ਕੰਬੋਆ ਪਿੰਡ ਤੋਂ ਸਰਪੰਚੀ ਦਾ ਕੈਂਡੀਡੇਟ ਹਾਂ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਤੁਸੀਂ ਚੋਣ ਲੜ ਰਹੇ ਹੋ?
ਵੀਰ ਜੀ, ਮੁੱਦੇ ਪਿੰਡ ਦੇ ਵਿੱਚ ਕੰਮ ਹੀ ਨਹੀਂ ਹੋਏ ਕੋਈ ਵੀ। ਪੁਰਾਣੀਆਂ ਪੰਚਾਇਤਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ, ਕੁਛ ਨਹੀਂ ਹੋਇਆ ਹੈਗਾ। ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ। ਮੀਂਹ ਪੈਂਦਾ, ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਨਾਲੀਆਂ ਦਾ ਪਾਣੀ ਵੜ ਜਾਂਦਾ ਹੈਗਾ। ਪੁਰਾਣੀਆਂ ਪੰਚਾਇਤਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਇਸ ਲਈ ਅਸੀਂ ਮੈਦਾਨ ਦੇ ਵਿੱਚ ਆਏ ਹਾਂ, ਇਸੇ ਚੀਜ਼ ਨੂੰ ਦੇਖਦੇ ਹੋਏ ਵੀ ਪੁਰਾਣੀਆਂ ਪੰਚਾਇਤਾਂ ਨੇ ਕੁਛ ਨਹੀਂ ਕੀਤਾ। ਸਾਡਾ ਸਭ ਤੋਂ ਪਹਿਲਾ ਕੰਮ ਹੈਗਾ, ਅਸੀਂ ਪਿੰਡ ਦੇ ਵਿੱਚ ਸੀਵਰੇਜ ਪਲਾਂਟ ਲਾਉਣਾ ਹੈਗਾ। ਸਰਕਾਰ ਵੱਲੋਂ ਰਿਕੁਐਸਟ ਕਰਕੇ ਪਲਾਂਟ ਲੈ ਕੇ ਆਉਣਾ ਹੈਗਾ। ਜਿਹੜਾ ਸਾਡੇ ਸਕੂਲ ਦਾ, ਪਿੰਡ ਦਾ ਸਕੂਲ ਹੈ, ਪੰਜਵੀਂ ਤੱਕ ਹੈ, ਉਹਨੂੰ ਅਪਗ੍ਰੇਡ ਕਰਾਉਣਾ ਹੈਗਾ। ਸਪੋਰਟਸ, ਮੈਂ ਖੁਦ ਸਪੋਰਟਸ ਪਰਸਨ ਹਾਂ, ਇਸ ਕਰਕੇ ਗੇਮਾਂ ਦਾ ਵੀ ਸਾਡਾ ਹੈਗਾ ਵੀ ਅਸੀਂ ਗੇਮਾਂ ਕਰਾਇਆ ਕਰਾਂਗੇ। CCTV ਕੈਮਰੇ ਪਿੰਡ ਦੇ ਵਿੱਚ, ਅਤੇ ਪਿੰਡ ਦੇ ਵਿੱਚ ਕੋਈ ਵੀ ਬੰਦਾ ਗਲਤ ਅਨਸਰ ਨੇ, ਜਿਵੇਂ ਕੋਈ ਨਸ਼ੇ ਵਾਲੇ, ਕੋਈ ਇੱਦਾਂ, ਉਹ ਅਸੀਂ ਉਹ ਨਹੀਂ ਕਰਨ ਦਿਆਂਗੇ ਪਿੰਡ ਦੇ ਵਿੱਚ ਕਿਸੇ ਬੰਦੇ ਨੂੰ। ਠੀਕ ਹੈ ਜੀ। ਅਤੇ ਸਾਡਾ ਸ਼ਹਿਰ ਦਾ ਪਹਿਲਾ ਪਿੰਡ ਹੈ, ਟੋਲ ਟੈਕਸ ਸਾਨੂੰ ਨੇੜੇ ਲੱਗਦਾ ਹੈ, ਟੋਲ ਨਹੀਂ ਸਾਨੂੰ ਫ੍ਰੀ ਹੈਗਾ, ਉਹ ਵੀ ਸਾਨੂੰ ਪੈਸੇ ਲੈਂਦੇ ਨੇ ਸਾਡੇ ਤੋਂ। ਅਤੇ
ਪਿੰਡ ਦੀ ਬੀਬੀਆਂ ਵਾਸਤੇ ਕੁਝ ਖਾਸ ਲੈ ਕੇ ਆ ਰਹੇ ਹੋਗੇ?
ਬੀਬੀਆਂ ਵਾਸਤੇ ਵੀਰੇ ਮੈਂ ਆਪਣੇ ਵੱਲੋਂ, ਠੀਕ ਹੈ ਜੀ, ਸਰਕਾਰ ਵੱਲੋਂ ਕੋਈ ਇਹਦੇ ਵਿੱਚ ਫੰਡ ਦਾ ਕੋਈ ਉਹ ਨਹੀਂ ਹੈਗਾ। ਮੇਰਾ ਖੁਦ ਦਾ ਬੈਂਕੁਏਟ ਹਾਲ ਅਤੇ ਹੋਟਲ ਹੈ। ਮੈਂ ਆਪਣੇ ਪਹਿਲਾਂ ਵੀ ਨਿਊਜ਼ ਚੈਨਲ 'ਚ ਦੱਸਤਾ ਹੈਗਾ ਕਿ ਸ਼ੇਖਪੁਰ ਕੰਬੋਆ ਦੇ ਕਿਸੇ ਵੀ ਕੋਈ ਵੀ ਪਰਿਵਾਰ, ਇਹਦੇ ਵਿੱਚ ਗਰੀਬ ਪਰਿਵਾਰ ਹੈ ਚਾਹੇ ਪੈਸੇ ਵਾਲਾ, ਜਿਵੇਂ ਵੀ ਹੈ, ਬੱਚੀ ਦਾ ਵਿਆਹ ਮੇਰੇ ਵੱਲੋਂ ਫ੍ਰੀ ਹੈ। ਮੇਰੇ ਉੱਥੇ ਹਾਲ 'ਚ ਜਾਓ, ਤੁਹਾਨੂੰ ਸਜਿਆ ਸਜਾਇਆ ਸਾਰਾ ਕੁਛ ਮਿਲ ਜੇਗਾ, ਆਪਣੇ ਉੱਥੇ ਵਿਆਹ ਕਰੋ।
ਤੇ ਬੱਚਿਆਂ ਨੂੰ ਕੋਈ ਸ਼ਗਨ ਸਕੀਮ ਵਗੈਰਾ?
ਸ਼ਗਨ ਵੀਰ ਜੀ, ਮੈਂ ਪਹਿਲਾਂ ਵੀ ਨਿਊਜ਼ ਚੈਨਲ 'ਚ ਦੱਸਿਆ ਹੈਗਾ, ਬੱਚੀ ਦਾ ਵਿਆਹ ਰੱਖੋ, ਮੇਰੇ ਤੋਂ ਆਪਦੀ ਜੇਬ 'ਚ ਔਨ the spot ਉਸੇ ਟਾਈਮ 5100 ਰੁਪਈਆ ਦੇ ਦਿਆਂਗੇ।
ਸਿਹਤ ਨੂੰ ਵੀ ਲੈ ਕੇ ਕੋਈ ਤੁਸੀਂ ਉਪਰਾਲਾ ਕਰ ਰਹੇ ਹੋ?
ਸਿਹਤ ਵਾਸਤੇ ਵੀਰ ਜੀ, ਜਿਹੜੇ ਸਾਡੇ ਪਿੰਡ ਦੇ ਜਿੰਨੇ ਵੀ ਬਜ਼ੁਰਗ ਨੇ, ਇਹ ਅਸੀਂ ਜਿਹੜੇ ਸਾਡੇ ਪਿੰਡ ਦੇ ਜਿੰਨੇ ਵੀ ਬਜ਼ੁਰਗ ਨੇ, ਉਹਨਾਂ ਸਾਰਿਆਂ ਵਾਸਤੇ ਹਰ ਮਹੀਨੇ ਮੈਡੀਕਲ ਚੈੱਕਅਪ ਪੰਚਾਇਤ ਵੱਲੋਂ, ਮੇਰੇ ਵੱਲੋਂ ਅਤੇ ਮੇਰੀ ਸਾਰੀ ਟੀਮ, ਜਿਹੜੀ ਸਾਡੀ ਟੀਮ ਹੈ, ਟੀਮ ਵੱਲੋਂ medical checkup free of cost.
ਚੋਣ ਨਿਸ਼ਾਨ ਕੀ ਹੈਗੇ ਜੀ ਤੁਹਾਡਾ?
ਮੇਰਾ ਚੋਣ ਨਿਸ਼ਾਨ ਘੜਾ ਹੈ ਜੀ।
ਪਿੰਡ ਵਾਲਿਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਆਪਣੇ ਪਿੰਡ ਦੇ ਸਾਰੇ ਵਾਸੀਆਂ ਨੂੰ ਹੱਥ ਜੋੜ ਕੇ ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਆਪ ਜੀ ਅੱਗੇ ਅਰਦਾਸ ਬੇਨਤੀ ਹੈ ਕਿ ਇੱਕ ਵਾਰ ਮੌਕਾ ਦਿਓ, ਤੁਹਾਨੂੰ ਸ਼ਰਮਿੰਦਾ ਨਹੀਂ ਹੋਣ ਦੇਵਾਂਗਾ। ਪਹਿਲੇ ਦਿਨ ਤੋਂ ਪਿੰਡ ਦੇ ਵਿੱਚ ਕੰਮ ਹੋਣੇ ਸ਼ੁਰੂ ਹੋ ਜਾਣਗੇ, ਚਾਹੇ ਆਪਦੀ ਜੇਬ ਦੇ ਵਿੱਚੋਂ ਪੈਸੇ ਲਾ ਕੇ ਆਪਣੀ ਟੀਮ, ਸਾਰੀ ਟੀਮ ਨੂੰ ਕੰਮਾਂ ਤੇ ਲਾ ਦੇਣਾ ਸੀ ਪਹਿਲੇ ਦਿਨ ਤੋਂ।